ਵਿਦੇ ਦੇ ਨਾਲ ਆਈ ਸੀ ਉਹਨਾਂ ਨੇ ਕਿ ਦਰਬਾਰ ਸਾਹਿਬ ਮੱਥਾ ਟੇਕਿਆ ਸੀ ਦਰਬਾਰ ਸਾਹਿਬ ਮੱਥਾ ਟੇਕਿਆ ਉਹ ਤੋਂ ਬਾਅਦ ਕਿ ਉਹ ਮੱਥਾ ਟੇਕ ਕੇ ਕਹਿੰਦੀ ਤੁਸੀਂ ਪਾਣੀ ਪੀ ਤੇ ਮੈਂ ਆਉਂਨਾ ਉਹ ਪਤਾ ਨਹੀਂ ਕਿੱਦਾਂ ਚਲ ਗਏ ਮੈਂ ਪਾਣੀ ਪੀਂਦਾ ਪੀ ਕੀ ਮੈਂ ਫੋਨ ਲਾਇਆ ਫੋਨ ਬੰਦ ਹੁੰਦਾ ਪਿਆ ਸੀ ਫਿਰ ਮੈਂ ਕਿਹਾ ਕਿ ਮੈਂ ਆਪਣੇ ਘਰੇ ਚਲ ਜਾਂ ਨਹੀਂ ਆ ਫਿਰ ਉਹ ਤੇ ਨਾ ਕਿ ਮੁੰਡਾ ਸੀ ਉਹਨੇ ਮੇਰੇ ਬਾਹ ਫੜੀ ਤੇ ਫਿਰ ਕਿ ਹੋਟਲ ਚ ਲੈ ਗਏ ਕਿ ਉਹਨੇ ਨੇ ਖੋਜ ਵੀ ਕੀਤਾ ਤੇ ਜਿਹੜੇ ਬਾਕੀ ਮੁੰਡੇ ਸਾਰਿਆਂ ਨੂੰ ਬੁਲਾ ਕੇ ਫਿਰ ਉਹਨਾਂ ਨੇ ਰੈਵਿਊ ਕੀਤਾ ਕਿ ਕਿੰਨੇ ਵਜੇ ਦੀ ਕਟਣਾ ਹੈ ਸਾਰੀ ਕਿ 7 ਵਜੇ ਦੀ ਤੇ ਕਿ 2 ਵਜੇ ਤੱਕ ਉਹਨਾਂ ਨੇ ਰੱਖਿਆ ਰੂਮ ਚ ਇਸੇ ਤਰ੍ਹਾਂ ਦਾ ਪੈਕਸਲ ਲਾਰਜ ਸ਼ੁਰੂ ਹੋ ਗਿਆ ਨਹੀਂ ਪਿਆਸੇ ਨਾਲ ਲਏ ਜਿਹੜੇ ਮੁੰਡੇ ਨਾਲ ਤੁਸੀਂ ਆਏ ਸੀ ਉਹ ਕਿੰਨੇ ਵਜੇ ਤੁਹਾਨੂੰ ਹੋਟਲ ਲੈ ਕੇ ਗਿਆ ਸੀ ਉਹ 7 ਵਜੇ ਚ ਲੈ ਕੇ ਗਿਆ ਸੀ ਹੋਟਲ ਦੁਪਹਿਰੀ ਜਾਂ ਸੇਰੀ ਸੇਰੀ ਕਰਕੇ ਹਾਂਜੀ ਅੱਛਾ ਕਿੰਨੇ ਵਜੇ ਉਹਨਾਂ ਨੇ ਬਾਹਰ ਕੱਢਿਆ ਮੁੰਡਿਆਂ ਨੂੰ ਮਰਦ ਕਿ ਉਹਨਾਂ ਨੇ 2 ਵਜੇ ਵਾਰ ਕਰਦੇ ਤਾਂ ਉਹਨਾਂ ਦੀ ਪਛਾਣ ਨਹੀਂ ਸਾਰੇ ਦੀ ਹਾਂਜੀ ਕਿੰਨੇ ਮੁੰਡੇ ਕਿੰਨੇ ਮੁੰਡੇ ਤਿੰਨ ਹੋਟਲ ਦੇ ਸੀ ਤੇ ਦੋਨੇ ਸ਼ਰੀ ਦੇ ਸੀ ਕੀ ਮੰਗ ਕਰਦੇ ਆਹ ਸਾਰੇ ਲੈ ਜਾਂਦੇ ਤੁਹਾਨੂੰ ਹਾਂਜੀ ਕਿੱਥੇ ਤੁਹਾਡੇ ਘਰ ਦੇ ਲੱਗੇ ਦਿੰਦੇ ਨੇ ਨਹੀਂ ਅਸੀਂ ਸਿਹਾਲੀ ਆਏ ਨੇ ਉਹ ਗਾੜੀ ਲੈਂਦੇ ਨੇ ਜਿਹੜਾ ਤੁਸੀਂ ਆਏ ਜੀ ਉਹਦੇ ਲਿੰਕ ਚ ਕਿੰਨੀ ਦੇਰ ਤੱਕ ਹੋਗੇ ਸੀ 22 ਕੀ ਉਹ ਮੇਰਾ ਭਰਾ ਸੀ ਭਰਾ ਦੇ ਨਾਲ ਆਈ ਸੀ ਤੀ ਭਰਾ ਮੇਰਾ ਚਾਹੀ ਸੀ ਨਹੀਂ ਕਿਉਂਕਿ ਮੁੰਡੇ ਦੇ ਨਾਲ ਹੋਟਲ ਚ ਆਏ ਸੀ ਤੇ ਕੁੜੀ ਨੇ ਕੁਝ ਵੀ ਕੀਤਾ ਤੇ ਕੁੰਡੀ ਮੁੰਡਾ ਕੌਣ ਸੀ ਲਵ ਬਾਕੀ ਕੀ ਰੱਲ ਮੇਰਾ ਦੋਸਤ ਹੀ ਤੇ ਉਹਦੇ ਨਾਲ ਆਈ ਤਾਂ ਉਹ ਕਿ ਮੁੰਡਾ ਚਲ ਗਿਆ ਕੁੰਡੀ ਮਾਰ ਕੇ ਬਾਕੀ ਮੁੰਡਿਆਂ ਨੇ ਅੰਦਰ ਕਾਲ ਤੋਂ ਨਹੀਂ ਕੁਝ ਨਹੀਂ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਸਤਨਾਮ ਆ ਕੇ ਸਾਡਾ ਸਿੰਘ ਅਸਤਨਾਮ ਸਿੰਘ ਬਾਗੀ ਮੈਨੂੰ ਸਤਨਾਮ ਸਿੰਘ ਬਾਗੀ ਦਾ ਫੋਨ ਆਇਆ ਵੀ ਇਹ ਸਾਡਾ ਸਿੰਘ ਰਿਕਸ਼ਾ ਚਲਾਉਂਦਾ ਈ ਰਿਕਸ਼ਾ ਇਹਦੇ ਈ ਰਿਕਸ਼ੇ ਦੇ ਇੱਕ ਬੇਟੀ ਬੱਚੀ ਇੱਕ ਬੈਠੀ ਜਿਹੜੀ ਰੋ ਰਹੀ ਸੀ ਜਦੋਂ ਇਹ ਪੁੱਛਿਆ ਦੋ ਕਾਤੋਂ ਹੋ ਰਹੀਆਂ ਉਹ ਕਹਿੰਦੀ ਮੇਰੇ ਨਾਲ ਬਲਾਤਕਾਰ ਹੋਇਆ ਰੇਪ ਹੋਇਆ ਹੋਟਲ ਦੇ ਵਿੱਚ ਜਦੋਂ ਸ੍ਰੀ ਆਨੰਦ ਸਿੰਘ ਉਹਨਾਂ ਨੇ ਨਰਨਾ ਭਜਨ ਕੀਤਾ ਇਹ ਬੇਟੀ ਨੂੰ ਮੇਲੇ ਇਹਨਾਂ ਨੇ ਜਾਂਚ ਪੜਤਾਲ ਕੀਤੀ ਇੱਥੇ ਪੁਲਿਸ ਸਟੇਸ਼ਨ ਪਹੁੰਚੇ ਪੁਲਿਸ ਸਟੇਸ਼ਨ ਪੈਨੋ ਆਪੇ ਜਾ ਵੀ ਤੁਸੀਂ ਜਾ ਗਏ ਕਾਰਵਾਈ ਕਰਾਓ ਮੈਂ ਆਉਣਾ ਸ਼ਾਸਨ ਦਾ ਪਹਿਲਾ ਰਵਈਆ ਜਿਹਦਾ ਬੜਾ ਢੱਲਾ ਸੀਗਾ ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਾਂ ਬਹੁਤ ਢੱਲਾ ਸੀਗਾ ਉਸ ਇੰਚਾਰਜ ਦਾ ਰਵਈਆ ਜਿਹੜਾ ਇੱਥੇ ਮੌਕੇ ਤੇ ਹਾਜ਼ਰ ਸੀਗਾ ਮੈਂ ਨਾਮ ਨਹੀਂ ਪਤਾ ਰਾਂ ਮੈਨੂੰ ਉਹਨਾਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਟਾਲ ਦਿੱਤਾ ਜਾਵੇ ਪਰ ਜੋ ਸੰਗਾਂ ਨੇ ਵਜਨ ਕੀਤਾ ਸੀ ਆਏ ਸਾਰੇ ਸਿੰਘ ਹੁਣ ਆਏ ਆ ਗਰੇ ਤੇਜ ਸਿੰਘ ਉਹ ਨਹੀਂ ਵੀ ਆਏ ਬਾਕੀ ਵੀ ਸਾਡੇ ਜਿਹੜੇ ਸਿੰਘ ਸਾਡੇ ਨਾਲ ਆਏ ਨੇ ਆ ਕੇ ਜਿਹੜੀ ਸਾਰੀ ਗੱਲਬਾਤ ਅਸੀਂ ਪਤਾ ਕੀਤੀ ਆ ਜੋ ਜਾਂਚ ਦਾ ਵਿਸ਼ਾ ਜੇ ਫਿਲਹਾਲ ਜੋ ਬੇਟੀ ਦਾ ਕਹਿਣਾ ਵਾ ਕਿ ਉਹ ਕਿਸੇ ਆਪਣੇ ਇੱਕ ਫਰੈਂਡ ਦੇ ਨਾਲ ਦਰਬਾਰ ਸਾਹਿਬ ਆਈ ਸੀ ਮਤਲਬ ਇੱਥੇ ਅੰਮ੍ਰਿਤਸਰ ਆਈ ਸੀ ਉਹ ਦਰਬਾਰ ਸਾਹਿਬ ਕਹਿਣਾ ਪਰ ਉਹ ਅੰਮ੍ਰਿਤਸਰ ਆਈ ਸੀ ਸੁਭਾਵਕਾ ਕਾ ਹੋਟਲ ਦੇ ਵਿੱਚ ਉਹ ਗਏ ਦਾ ਖੇ ਖਾਨ ਗਏ ਹੋਣਗੇ ਇਹ ਤਾਂ ਬੜਾ ਸਪੱਸ਼ਟੀ ਗੱਲ ਆ ਵੀ ਕੁੜੀ ਮੁੰਡਾ ਹੋਟਲ ਚ ਕੀ ਕਰਨ ਜਾਣਗੇ ਪਰ ਉਹਦਾ ਇਹ ਕਹਿਣਾ ਵੀ ਜਿਸ ਮੁੰਡੇ ਨਾਲ ਉਹ ਆਈ ਲਵ ਨਾਮ ਦੇ ਮੁੰਡੇ ਨਾਲ ਉਹਨੇ ਮੇਰੇ ਨਾਲ ਕੋਈ ਰੇਪ ਨਹੀਂ ਕੀਤਾ ਪਰ ਉਹਨੇ ਪੰਜ ਬੰਦੇ ਮੇਰੇ ਰੂਮ ਦੇ ਵਿੱਚ ਵਾਰ ਦਿੱਤੇ ਜਿਨ੍ਹਾਂ ਪੰਜਾਂ ਦੇ ਵਿੱਚੋਂ ਦੋ ਮੁੰਡੇ ਨੂੰ ਉਹ ਜਾਣਦੀ ਹੈ ਜੋ ਕਿ ਉਸੇ ਇਲਾਕੇ ਦੇ ਨੇ ਜਿਸ ਇਲਾਕੇ 'ਚ ਉਹ ਰਹਿੰਦੀ ਨਸ਼ਹਰਾ ਸਹਾਲੀ ਵਾਲੇ ਬਣੇ ਹੋ ਰਹਿੰਦੀ ਹੈ ਕੁੜੀ ਨਸ਼ਹਰੇ ਦੀ ਹੈ ਸ਼ਾਇਦ ਤੇ ਉਹਨਾਂ ਪੰਜਾਂ ਨੇ ਬਾਰੀ-ਬਾਰੀ ਉਸ ਬੱਚੀ ਨਾਲ ਉਹਦੇ ਮੁਤਾਬਕ ਰੇਪ ਕੀਤਾ ਜਿਨ੍ਹਾਂ ਦੇ ਵਿੱਚ ਦੋ ਮੁੰਡੇ ਹੋ ਸੀ ਤਿੰਨ ਹੋ ਸੀ ਰੇਪ ਕਰਨ ਤੋਂ ਬਾਅਦ ਜਿਹੜਾ ਉਹ ਕੁੜੀ ਨੂੰ ਉੱਥੋਂ ਕੁੜੀ ਉੱਥੋਂ ਨਿਕਲਾਈ ਉਹਦੇ ਕਹਿਣ ਮੁਤਾਬਕ ਤੇ ਕੁੜੀ ਦੁਬਾਰਾ ਆਈ ਆ ਤੇ ਕੁੜੀ ਨੇ ਬਾਹਰ ਆ ਕੇ ਤੇ ਸਾਡੇ ਸਿੰਘ ਨੂੰ ਮਿਲੇ ਤੇ ਇਹ ਦੱਸਿਆ ਸਾਰੀ ਰਾਤ ਹੋਟਲ ਚ ਰਹੀ ਹੈ ਜੀ तकरीबन ਕੁੜੀ ਦਾ ਇਹ ਕਹਿਣਾ ਵਾ ਵੀ ਮੈਂ 7 ਵਜੇ ਤੋਂ ਬਾਅਦ ਮੈਨੂੰ ਹੋਟਲ ਚ ਰਹਿ ਗਿਆ ਸੀ ਤੇ तकरीबन 2 ਵਜੇ ਤੱਕ ਮੇਰ ਨਾਲ ਉੱਥੇ ਰੇਪ ਹੁੰਦਾ ਰਿਹਾ ਹੁਣ ਅਸੀਂ ਆਏ ਆ ਜੀ ਇੱਥੇ ਆ ਕੇ ਪ੍ਰਸ਼ਾਸਨ ਦੇ ਦੇ ਅਧਿਕਾਰੀ ਨੇ ਕਪਲਜੀਤ ਉਹਦੇ ਚਾਰਜ ਨੇ ਉਹਨਾਂ ਨਾਲ ਮਿਲੇ ਆ ਕੁੜੀ ਕੋ ਸਾਰੀ ਗੱਲਬਾਤ ਪੁੱਛੀ ਤੇ ਕੁੜੀ ਦੀ ਮਾਤਾ ਵੀ ਆਈ ਆ ਕੁੜੀ ਜਿਹੜੀ ਆ ਕਿਸੇ ਦੇ ਘਰਾਂ ਚ ਕੰਮ ਕਰਦੀ ਆ ਘਰਾਂ ਚ ਕਿਸੇ ਘਰ ਦੇ ਵਿੱਚ ਰੋਟੀ ਪਾਣੀ ਦੀ ਜੌਬ ਕਰਦੀ ਆ ਗਰੀਬ ਪਰਿਵਾਰ ਦੀ ਕੁੜੀ ਆ ਜੋ ਹੁਣ ਤੱਕ ਸਾਨੂੰ ਲੱਗਿਆ ਵੀ ਜੋ ਕੋਈ ਕਹਿ ਰਿਹਾ ਸੱਚ ਆ ਹਾਂ ਆਪਣੇ ਫਰੈਂਡਾਂ ਨਾਲ ਆਈ ਬਿਲਕੁਲ ਉਹਦੇ ਵੱਲੋਂ ਬਿਆਨ ਆਪਣੇ ਦਿੱਤੇ ਜਾ ਰਹੇ ਨੇ ਕਿ ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਵੱਲੋਂ ਬਿਲਕੁਲ ਜੀ ਉਹ ਹੋਟਲ ਸੀਲ ਹੋਣਾ ਚਾਹੀਦਾ ਈਵਨ ਸਾਡੇ ਸਿੰਘ ਜਦੋਂ ਉੱਥੇ ਗਏ ਨੇ ਇਹਨਾਂ ਸਿੰਘਾਂ ਦੇ ਕਹਿਣ ਮੁਤਾਬਕ ਉਹਨਾਂ ਸਿਸੀਟੀਵੀ ਬੰਦ ਨੇ ਲੱਗੇ ਸਿਸੀਟੀਵੀ ਲੱਗੇ ਨੇ ਉਹ ਚਾਰੇਗਾ ਪੰਜ ਕੁੜੀਆਂ ਜਿਹੜੀਆਂ ਨੇ ਸਿੰਘਾਂ ਨੂੰ ਵੇਖ ਕੇ ਹੋਟਲ ਚ ਭੇਜੀਆਂ ਗਈਆਂ ਨੇ ਜਿਹੜੇ ਮੁੰਡੇ ਰਾਤ ਵਾਲੀ ਡਿਊਟੀਆਂ ਵਾਲੇ ਸੀ ਉਹ ਹੋਟਲ ਚ ਭਜਾਏ ਗਏ ਨੇ ਕਿਉਂਕਿ ਪ੍ਰਸ਼ਾਸਨ ਦਾ ਰਵਈਆ ਢਿੱਲਾ ਸੀ ਜਦੋਂ ਸਾਡੇ ਸਿੰਘ ਆਏ ਨੇ ਕਿ ਕ ਇਸ ਵਾਰੀ ਆ ਗਈ 6:30 ਵਜੇ 6:30 ਵਜੇ ਜੇ ਉਹ ਉਸੇ ਵੇਲੇ ਜਾ ਕੇ ਉਹਨਾਂ ਨੂੰ ਚੱਕਦੇ ਤੇ ਮੁੰਡੇ ਫੜ ਹੋ ਜਾਣੇ ਸੀ ਚਲੋ ਹੁਣ ਵੀ ਫੜ ਹੋ ਜਾਣਗੇ ਇਹ ਹੁਣ ਸਾਰਾ ਜਾਂਚ ਦਾ ਵਿਸ਼ਾ ਕੁੜੀ ਦੇ ਮੁਤਾਬਕ ਰੇਪ ਹੋਇਆ ਪਰ ਜੇਕਰ ਕੋਈ ਝੂਠ ਨਿਕਲਦਾ ਤਾਂ ਪੁੱਛਣਿਆ ਪੇ ਦੇਖ ਲੈਣਾ ਕਿ ਜੇ 1 ਮਿੰਟ ਵਾਸਤੇ ਮੈਂ ਇਦਾਂ ਵੀ ਗੱਲ ਕਰ ਲੈਣਾ ਵੀ ਜੇ ਕੁੜੀ ਗਲਤ ਹੀ ਹੋਊਗੀ ਮੰਨ ਲਓ ਜਿੱਦ ਆਪਾਂ ਕਿਨੋਂ ਕਿਨੋਂ ਕਾਲ ਕਰ ਲਖੈ ਦਿੰਨੇ ਆ 1 ਮਿੰਟ ਵਾਸਤੇ ਲੱਗਦਾ ਨਹੀਂ ਸਾਨੂੰ ਇਦਾਂ ਦਾ ਕੁਛ ਕੁੜੀ ਦੇ ਮੁਤਾਬਕ ਜਿੱਦਾਂ ਦੀ ਕੁੜੀ ਦੀ ਸ਼ਕਲ ਚੁਰਤਾ ਬੋਲਚਾਲਾ ਕੋਲਾ ਪਾਣਿਆ ਬੜੀ ਗਰੀਬ ਜਿਹੇ ਪਰਿਵਾਰ ਦੀ ਲੱਗਦੀ ਹੈ ਵੀ ਉਹ ਇਦਾਂ ਦਾ ਕੁਝ ਕਰਦੀ ਹੋਊਗੀ ਉਹ ਇੱਕ ਜਾਾਲ ਚ ਫਸੀ ਆ ਆਪਣੇ ਬੁਆਏਫਰੈਂਡ ਦੇ ਨਾਲ ਦੂਸਰੀ ਬੇਨਤੀ ਸੀ ਕਰੀਏ ਵੀ ਸੱਚਖੰਡ ਸੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੰਮੇ ਸਮੇਂ ਤੋਂ ਤੁਸੀਂ ਸਾਰੇ ਜਾਣਦੇ ਹੋ ਅਸੀਂ ਇਸ ਗੱਲ ਦੀ ਕਾਰਵਾਈ ਵੀ ਕਰ ਰਹੇ ਆ ਕਿੰਨੇ ਹੋਟਲਾਂ ਨੂੰ ਅਸੀਂ ਲੰਗੀਆਂ ਵੀ ਕੀਤਾ ਜਿਨ੍ਹਾਂ ਵਿੱਚ ਧੰਦਾ ਚੱਲਦਾ ਜਿਹੜੇ ਹੋਟਲਾਂ ਵਾਲੇ ਆਮ ਜਾਂਦੀਆਂ ਸੰਗਤਾਂ ਨੂੰ ਆਵਾਜ਼ਾਂ ਮਾਰ ਕੇ ਬਹੁਤ ਫੜ ਫੜ ਕੇ ਕਹਿੰਦੇ ਨੇ ਵੀ ਆਜੋ ਕੋਟਾਲੇ ਲੋ ਬਹੁਤ ਸਾਰੀ ਤਾਂ ਦੇ ਲੋ ਵੀਡੀਓ ਬਣਾਈਆਂ ਗਈਆਂ ਬਾਅਦ ਵਿੱਚ ਜਿੰਨੀ ਹੋਈ ਹੈ ਜੀ ਵਿਦਨ ਪ੍ਰੂਫ ਵਿਦਨ ਪ੍ਰੂਫ ਅਸੀਂ ਸਾਰਾ ਕੁਝ ਜਾਰੀ ਕੀਤਾ ਸੀ ਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਇਹ ਸਭ ਪ੍ਰਸ਼ਾਸਨ ਦਾ ਰਵਈਆ ਬਹੁਤ ਢਲਾ ਪ੍ਰਸ਼ਾਸਨ ਨੂੰ ਕਿਹੜੀ ਤਰ੍ਹਾਂ ਦੀ ਦੇਖਦੀ ਆ ਸਾਡਾ ਸਿੰਘ ਇੱਥੇ ਅੱਜ ਕੋਈ ਆਪਣੇ ਪੰਥ ਦੀ ਗੱਲ ਕਰਦੇ ਪੰਥ ਦੇ ਹੱਕਾਂ ਦੀ ਗੱਲ ਕਰਦੇ ਕੋਈ ਇਦਾਂ ਦੀ ਗੱਲ ਕਰਦੇ ਤੇ ਉਹ ਪ੍ਰਸ਼ਾਸਨ ਸਾਡੇ ਸਿੰਘਾਂ ਦੇ ਕਾਰਵਾਈਆਂ ਉਸੇ ਵੇਲੇ ਕਰਦਾ ਸਾਨੂੰ ਸਾਡੇ ਪਰਚੇ ਵੀ ਹੋ ਜਾਂਦੇ ਨੇ ਸਾਨੂੰ ਜੇਲਾ ਵਿੱਚ ਵੀ ਭੇਜਿਆ ਜਾਂਦਾ ਪਰ ਜਿੱਥੇ ਜਦੋਂ ਇਦਾਂ ਦਾ ਗੰਦ ਪੈ ਰਿਆ ਹੋਵੇ ਸ਼ਰਿਆਮ ਪੈ ਰਿਆ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਇਹ ਬੜੀ ਹਾਸੋਈ ਨਹੀਂ ਗੱਲ ਆ ਇਦਾਂ ਵਾਲੇ ਗੇਟ ਦੇ ਵਿੱਚ ਗਾਲੜ ਜਿਹੜੇ ਨੇ ਕੀ ਉਹ ਹੁਣ ਹਟ ਗਏ ਨੇ ਉਸ ਤਰ੍ਹਾਂ ਦੇ ਕੋ ਜਿੰਨਾ ਕੁ ਅਸੀਂ ਉਹਨੇ ਮੇਰੀ ਬੇਨਤੀ ਸਮਝੋ ਜੀ ਅਸੀਂ ਵੀ ਸਾਰੇ ਆਪਣੇ ਕਿਰਤੀਆਂ ਤੇ ਆਪਣੇ ਕਾਰੋਬਾਰ ਵਾਲੇ ਸੇਵਾਵਾਂ ਵਾਲੇ ਆ ਡਾਂਗ ਫੜ ਕੇ ਹਰ ਵੇਲੇ ਖੜ ਨਹੀਂ ਸਕਦੇ ਇਹ ਤਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉੱਥੇ ਉਹ ਗੰਦ ਪੈਂਦਾ ਨੂੰ ਰੋਕਿਆ ਜਾਵੇ ਹੋਟਲ ਜੇ ਕਿਸੇ ਨੇ ਲੈਣਾ ਮੰਨ ਲਓ ਮੈਨੂੰ ਹੋਟਲ ਦੀ ਨੀਡ ਮੈਂ ਜਾਊਂਗਾ ਹੋਟਲ 'ਚ ਰੂਮ ਲੈ ਲਊਂਗਾ ਮੈਨੂੰ ਆਵਾਜ਼ਾਂ ਮਾਰ-ਮਾਰ ਕੇ ਹੋਟਲ 'ਚ ਕਹਿਣਾ ਵੀ ਰੂਮ ਲੈ ਲੋ ਘੰਟੇ ਵਾਸਤੇ ਸੁਭਾਵਕ ਆ ਧੰਦਾ ਚੱਲਦਾ ਉੱਥੇ ਕਿੰਨੀ ਵਾਰੀ ਹੋ ਚੁੱਕਾ ਵੀ ਕੁੜੀਆਂ ਹੋਟਲਾਂ 'ਚ ਪੜੀਆਂ ਗਈਆਂ ਇੱਥੇ ਈਵਨ ਇੱਥੋਂ ਤੱਕ ਵੀ ਸਾਡੇ ਕੋਲ ਇਨਫੋਰਮੇਸ਼ਨ ਆ ਵੀ ਹੋਟਲਾਂ 'ਚ ਚੱਟਾ ਵੀ ਮਿਲਦਾ ਹੋਟਲਾਂ 'ਚ ਸ਼ਰਾਬ ਵੀ ਮਿਲਦੀ ਆ ਤੇ ਹੋਟਲਾਂ 'ਚ ਕੁੜੀਆਂ ਵੀ ਮਿਲਦੀਆਂ ਨੇ ਹੋਟਲ ਕਿੱਥੇ ਨੇ ਸੱਚਖੰਦ ਸੀਦਰਬਾਰ ਸਾਹਿਬ ਦੇ ਆਲੇ-ਦੁਆਲੇ ਜਿਵੇਂ ਤਮਾਕੂ ਆਪਾਂ ਬੰਦ ਕਰਾਇਆ ਸੀਗਾ ਉਸੇ ਤਰੀਕੇ ਨਾਲ ਇਹ ਹੋਟਲਾਂ ਦਾ ਵੀ ਗੰਦਾ ਅਸੀਂ ਤਾਂ ਜਿੰਨੇ ਜੋਗੀਆਂ ਕਰ ਰਹੇ ਹਾਂ ਪਰ ਪ੍ਰਸ਼ਾਸਨ ਜੇਕਰ ਤੋ ਕੇ ਕਾਰਵਾਈ ਕਰੇ ਤੇ ਗੰਧ ਹੋ ਸਕਦਾ ਦੂਸਰੀ ਜਿਹੜਾ ਜਿਹੜਾ ਮਿਸ਼ਾਵਾ ਉਸ ਬੱਚੀ ਨਾਲ ਰੇਪ ਦਾ ਆਸ ਕਰਦੇ ਹਾਂਗੇ ਪ੍ਰਸ਼ਾਸਨ ਜਿਹੜਾ ਉਹ ਜਾਂਚ ਪੜਤਾਲ ਕਰਕੇ ਜੋ ਬੰਦੀ ਕਾਰਵਾਈ ਕਰੂਗਾ ਨਹੀਂ ਪੁਚਾਜਨ ਕਾਰਵਾਈ ਕਰਦਾ ਤੇ ਅਸੀਂ ਇਹ ਠੋਕੇ ਕਹਿੰਦੇ ਆ ਕਿ ਜੇਕਰ ਇਹ ਸੱਚ ਹੋਇਆ ਦੋਸ਼ੀ ਸਾਡੇ ਹੱਥ ਚ ਆ ਗਏ ਤੇ ਬੰਦੀ ਸਜ਼ਾ ਦੇਵਾਂਗੇ ਨਾਲੇ ਠੀਕ ਹੈ ਜੀ ਆਹੋ ਯਾਰ ਓਕੇ ਜੀ ਹਾਂ ਇੱਕ ਮੁੰਡਾ ਲੈ ਕੇ ਆਏ ਨੇ ਹੋਟਲ ਦੇ ਵਿੱਚ ਮੌਜੂਦ ਸੀਗਾ। ਸ਼ੁਕਰੀਆ। ਮੈ ਮੈਨੇਜਰ ਆ ਮੇभी ਸ਼ਾਇਦ ਉਸ ਟਾਈਮ ਹੋਟਲ 'ਚ ਮੌਜੂਦ ਸੀ। ਉਹਦੇ ਮੁਤਾਬਕ ਹਜੇ ਉਹ ਸੱਚ ਨਹੀਂ ਬੋਲ ਰਿਹਾ ਕਿ ਉਸੇ ਰੇਪ ਹੋਇਆ ਕਿ ਨਹੀਂ ਹੋਇਆ। ਇਹ ਆਪਣੇ ਪ੍ਰਸ਼ਾਸਨ ਦਾ ਕੰਮ ਆ ਕਿ ਉਹਨੂੰ ਬਕਾਵੇ। ਠੀਕ ਹੈ। ਨਿਮਨ ਸਿੰਘ ਆਏ ਨੇ ਮੇਰੇ ਕੋਲ ਪਰ ਮੀਤ ਕਾਲੀ ਜੀ ਦੇ ਨਾਲ ਉਹਨਾਂ ਦੇ ਬੰਦੇ ਆਇਆ ਤੇ ਇੱਕ ਮਸਲਾ ਸੀਗਾ ਉਹਨਾਂ ਦਾ ਆਜਾਦ ਹੋਟਲ ਦੇ ਵਿੱਚ ਆ। ਕਿ ਆਪਣੀ ਕਿਸੇ ਲੜਕੀ ਦੇ ਨਾਲ ਗਲਤ ਕੰਮ ਹੋ ਗਿਆ। ਤੇ ਉਹਦੇ ਵਾਸਤੇ ਹੁਣੇ ਸਾਡੇ ਕੋਲ ਆਏ ਆ ਗੱਲ ਸੁਣੀਆਂ ਸਾਰੀ ਮੈਂ ਤੇ ਆਪਣੇ ਆਫੀਸਰ ਸ਼ਿਕਾਇਤ ਨਹੀਂ ਕੀਤੀ ਗਈ ਹੈ ਇਹਨਾਂ ਦੇ ਵੱਲੋਂ। ਕਹਿਆ ਤਾਂ ਉਹਨਾਂ ਕੋਲ ਕੀਤੀ ਗਈ ਹੈ ਜੀ ਆਪਣਾ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਸਾਰੀ ਇਨਵੈਸਟੀਗੇਸ਼ਨ ਕਰਕੇ ਤੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਮੈਂ ਹੁਣ ਆਪਣੇ ਅਫੀਸਰ ਸਾਹਿਬਾਂ ਦੀ ਨੋਟਿਸ ਲੈ ਕੇ ਸਾਰੀ ਕਰਾਂਗਾ ਇਹਦੇ ਵਿੱਚ ਜਿਨ੍ਹਾਂ ਦੇ ਕੋਲ ਉਹ ਬਾਰੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਸਾਰੀ ਉਸ ਤੋਂ ਬਾਅਦ ਅਫੀਸਰ ਸਾਹਿਬਾਂ ਨੂੰ ਦੱਸਿਆ ਜਾਊਗਾ ਸਾਰਾ ਗੱਲਬਾਤ ਕੀਤੀ ਨਹੀਂ ਅਜੇ ਕੋਈ ਰੈਸ ਨਹੀਂ ਭਾਈ ਸਰ ਹੋਟਲ ਕਿਹੜਾ ਇਹ ਕਿੰਨੇ ਵਜੇ ਆਜ਼ਾਦ ਹੋਟਲ ਹੈ ਆਜ਼ਾਦ ਕਿੰਨੇ ਵਜੇ ਉਹ ਮੁੰਡਾ ਲੈ ਕੇ ਆਇਆ ਸਾਰੀ ਇਨਵੈਸਟੀਗੇਸ਼ਨ ਕਰਕੇ ਨਾ ਮੈਂ ਦੇਖੋ ਅਜੇ ਮੈਂ ਆਪਣੀ ਮੈਂ ਆਪਣੇ ਪੁਲਿਸ ਤੋਂ ਕੀ ਹਾਂ ਅਜੇ ਮੈਨੂੰ ਸਾਰੀ ਗੱਲ ਦਾ ਅਜੇ ਕਲੀ ਕਲਿਟੀ ਅਫੀਸਰ ਸਾਹਿਬਾਨ ਦੀ ਸੀਪੀ ਸਾਹਿਬ ਦੀ ਆਪਣੇ ਅਸਰ ਸਾਹਿਬੀ ਨੋਟ ਚ ਲਿਆ ਕੇ ਆ ਕੇ ਇਹਨੇ ਮੁੰਡੇ ਨਾਮਦਰ ਕੀਤੇ ਗਏ ਇਹ ਅਜੇ ਵੀਰ ਜੀ ਮੈਂ ਇਹਨਾਂ ਇਨਵੈਸਟੀਗੇਸ਼ਨ ਵਿੱਚ ਸ਼ੁਰੂ ਕਰ ਰਹੀ ਹਾਂ ਮੈਂ ਜਿੰਨੇ ਹੋਣਗੇ ਤੁਹਾਡੇ ਸਾਹਮਣੇ ਜਿਹੜੀ ਕੁੜੀ ਆ ਉਹਨੂੰ ਕੀ ਗੱਲਬਾਤ ਹੋਈ ਹੈ ਤੁਹਾਡੇ ਜਿਹਦੇ ਅਜੇ ਨਹੀਂ ਕੋਈ ਗੱਲਬਾਤ ਹੋਈ ਮੇਰੀ ਅਜੇ ਬਸ ਉਹਨਾਂ ਨੇ ਦੱਸਿਆ ਕਿ ਮੈਂ ਕਿਸੇ ਨਾਲ ਆਈ ਸੀ ਜੇਕਰ ਉਹਦੇ ਵਿੱਚ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਕਾਰਵਾਈ ਹਾਂ ਮੈਂ ਹਾਂ ਸ਼ਿਕਾਇਤ ਕੀਤੀ ਜਾਏਗੀ ਅਫਸਰ ਸਾਹਿਬਾ ਦੇ ਨੋਟਿਸ ਲਾ ਕੇ ਕਾਰਵਾਈ ਇਹੇ ਹੋਟਲਾਂ 'ਚ ਗਲਤ ਕੰਮ ਚੱਲਦਾ ਜਿਹੜਾ ਹੋਟਲਾਂ 'ਚ ਕੰਮ ਗਲਤ ਚੱਲਦਾ ਲੱਗਦਾ ਹੈ ਕਾਰਵਾਈ ਕੀਤੀ ਜਾਏਗੀ ਹਾਂ ਬਿਲਕੁਲ ਬਿਲਕੁਲ ਕੀਤੀ ਜਾਏਗੀ ਜੇ ਜਿਹੜੀ ਲੜਕੀ ਆ ਲੜਕੀ ਦੇ ਸਾਰੇ ਬਿਆਨ ਨੋਟ ਕਰਦੇ ਆ ਕਿ ਉਹ ਸਾਰਾ ਡਾਕਟਰ ਦਿੱਤਾ ਜਾਊਗਾ ਉਸ ਤੋਂ ਬਾਅਦ ਹਾਂ ਲੱਗਦਾ ਨਹੀਂ ਵੀ ਜੋ ਰੂਲਸ ਦੇ ਉਹ ਲੱਗਣਾ ਉੱਥੇ ਜਾ ਕੇ ਮੈਂ ਉੱ ਹਾਂ ਸਾਰੇ ਚੈੱਕ ਸਾਰੇ ਚੈੱਕ ਬਿਲਕੁਲ ਬਰੀਕੀ ਦੇ ਨਾਲ ਬਰੀਕੀ ਦੇ ਨਾਲ ਜਿਹੜੀ ਆ ਇਨਵੈਸਟ ਕੀਤੀ ਜਾਊਗੀ ਕੁੜੀ ਦੀ ਉਮਰ ਜਿਹੜੀ ਉਹ ਵੀ ਚੈੱਕ ਕੀਤੀ ਜਾਊਗੀ